ਸਤਿ ਸ੍ਰੀ ਅਕਾਲ ਜੀ, ਬਲੌਗ ਪੰਜਾਬ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਸਵੇਰ ਦਾ ਟਾਈਮ ਆ, ਆਪਾਂ ਲੱਗੇ ਸੀਗੇ ਵਿਹੜੇ 'ਚ ਝਾੜੂ ਮਾਰਨ ਅਤੇ ਬਾਕੀ ਅੱਜ ਹਵਾ ਵੀ ਚੱਲਦੀ ਸੀ, ਕੂੜਾ ਬਹੁਤ ਔਖਾ ਇਕੱਠਾ ਕਰਿਆ। ਮੈਂ ਫਟਾਫਟ ਮੈਂ ਕਿਹਾ ਚੱਲ ਵਿਹੜੇ 'ਚ ਝਾੜੂ ਮਾਰ ਦਿੰਦੀ ਹਾਂ, ਕਿਉਂਕਿ ਪੱਤੇ ਨੇ ਜਿਹੜੇ ਸੁੱਕੇ ਸੁੱਕੇ ਜਿਹੇ ਨੇ, ਹਲਕੇ ਹਲਕੇ ਜਿਹੇ ਪੱਤੇ ਨੇ, ਜੇ ਮਾੜਾ ਜਿਹਾ ਵੀ ਹਵਾ ਦਾ ਬੁੱਲਾ ਆਉਂਦਾ ਜਦੇ ਪੱਤੇ ਵੀ ਉੱਡ ਜਾਂਦੇ ਆ। ਇਹਦੇ ਕਰਕੇ ਮੈਂ ਫਟਾਫਟ ਸੁੰਬਰਨ ਲੱਗ ਗਈ ਸੀ। ਸੁੰਬਰ ਕੇ ਹਲੇ ਆਪਣੇ ਕਮਰੇ ਰਹਿੰਦੇ ਆ, ਕਮਰੇ 'ਚ ਰੜਕਾ ਮਾਰਨਾ ਰਹਿੰਦਾ। ਲਓ ਜੀ, ਪਹਿਲਾਂ ਆਪਾਂ ਹੁਣ ਵਿਹੜਾ ਸੁੰਬਰ ਲਈਏ, ਫਿਰ ਆਪਾਂ ਕਮਰਿਆਂ ਦੇ ਵਿੱਚ ਰੜਕਾ ਮਾਰਾਂਗੇ। ਲਓ ਜੀ, ਵਿਹੜਾ ਆਪਣਾ ਸੁੰਬਰਿਆ ਗਿਆ ਸੀਗਾ। ਵਿਹੜਾ ਸੁੰਬਰਨੇ ਤੋਂ ਬਾਅਦ ਮੇਰਾ ਗੋਹਾ ਚੱਕਣਾ ਰਹਿੰਦਾ ਸੀਗਾ। ਅੱਜ ਮੈਂ ਪਹਿਲਾਂ ਵਿਹੜਾ ਸੁੰਬਰਨ ਲੱਗ ਗਈ ਸੀਗੀ। ਲਓ ਜੀ, ਹੁਣ ਆਪਾਂ ਲੱਗੇ ਹਾਂ ਗੋਹਾ ਚੱਕਣ। ਗੋਹਾ ਚੱਕਣ ਤੋਂ ਬਾਅਦ ਫਿਰ ਆਪਾਂ ਦੇਖਦੇ ਹਾਂ ਮੱਝਾਂ ਨੂੰ ਨਲਾਵਾਂਗੇ ਅਤੇ ਬਾਕੀ ਉੱਧਰ ਕਮਰੇ ਕੁਮਰੇ ਰਹਿੰਦੇ ਸੀ ਸੁੰਬਰਨੇ। ਮੈਂ ਕਿਹਾ ਚੱਲ ਪਹਿਲਾਂ ਇੱਧਰ ਨਿਬੇੜ ਕੇ ਜਾਂਦੀ ਹਾਂ ਅਤੇ ਫਿਰ ਆਪਾਂ ਕਮਰੇ ਸੁੰਬਰਾਂਗੇ। ਵਿਹੜਾ ਮੈਂ ਪਹਿਲਾਂ ਪਹਿਲਾਂ ਸੁੰਬਰਤਾ ਸੀ। ਲਓ ਜੀ, ਪਹਿਲਾਂ ਹੁਣ ਆਪਾਂ ਗੋਹਾ ਚੱਕ ਲਈਏ, ਬਾਕੀ ਰਹਿੰਦੇ ਕੰਮ ਆਪਾਂ ਫੇਰ ਕਰਦੇ ਹਾਂ। ਲਓ ਜੀ, ਆਪਾਂ ਗੋਹਾ ਚੱਕਤਾ ਸੀਗਾ। ਗੋਹਾ ਚੱਕਣ ਤੋਂ ਬਾਅਦ ਫਿਰ ਆਪਾਂ ਵਿਹੜਾ ਵੀ ਸੁੰਬਰਤਾ ਸੀਗਾ ਅਤੇ ਬਾਕੀ ਵਿਹੜਾ ਸੁੰਬਰਨੇ ਤੋਂ ਬਾਅਦ ਆਪਾਂ ਕਮਰੇ ਕੁਮਰੇ ਵੀ ਸੁੰਬਰਤੇ ਸੀਗੇ। ਕਮਰੇ ਸੁੰਬਰ ਕੇ ਫਿਰ ਆਪਾਂ ਪੋਚੇ ਵੀ ਲਾਤੇ ਸੀਗੇ। ਧੁੱਪਾਂ ਸੋਹਣੀ ਸੀਗੀ ਅੱਜ ਅਤੇ ਫਿਰ ਮੈਂ ਕੱਪੜੇ ਕੁੱਪੜੇ ਵੀ ਧੋਤੇ ਸੀ। ਕੱਪੜੇ ਕੁੱਪੜੇ ਧੋ ਕੇ ਆਪਾਂ ਭਾਂਡੇ ਭੁੰਡੇ ਸਾਰੇ ਮਾਂਜ ਲਏ ਸੀ। ਆਪਣਾ ਕੰਮ ਨਿੱਬੜ ਗਿਆ ਸੀ।
ਅਤੇ ਬਾਕੀ ਉੱਧਰ ਪਸ਼ੂਆਂ ਦਾ ਵੀ ਆਪਾਂ ਨਿਬੇੜਤਾ ਸੀਗਾ ਅਤੇ ਧੁੱਪਾਂ ਵੀ ਸੋਹਣੀ ਸੀਗੀ। ਮੈਂ ਕਿਹਾ ਚੱਲ ਅੱਜ ਇਹਨਾਂ ਨੂੰ ਮੱਝਾਂ ਨੂੰ ਨਲਾ ਦਿੰਦੀ ਹਾਂ, ਅਤੇ ਨਲਾ ਵੀ ਦਿੱਤੀਆਂ ਸੀਗੀਆਂ ਆਪਾਂ ਮੱਝਾਂ ਅਤੇ ਕੱਪੜੇ ਧੋਤੇ ਸੀਗੇ ਅਤੇ ਬਾਕੀ ਆਹ ਪੌਣੇ ਵੀ ਧੋਣੇ ਵਾਲੇ ਸੀਗੇ, ਦੋ ਤਿੰਨ ਕੁ ਚਾਰ ਕੁ ਪੌਣੇ ਸੀਗੇ, ਛੋਟੇ ਛੋਟੇ ਸੀ, ਬਾਕੀ ਬੜੇ ਪੌਣੇ ਸੀਗੇ, ਇਹ ਵੀ ਆਪਾਂ ਧੋਤੇ ਸੀਗੇ। ਅਤੇ ਬਾਕੀ ਇਹ ਆਪਣੀ ਦੂਸਰੇ ਦਿਨ ਦੀ ਵੀਡੀਓ, ਦੂਸਰੇ ਦਿਨ ਸਵੇਰ ਟਾਈਮ ਦੀ ਵੀਡੀਓ ਆ। ਉਦੋਂ ਮਗਰੋਂ ਫਿਰ ਉਸ ਤੋਂ ਬਾਅਦ ਆਪਾਂ ਨਹੀਂ ਮਤਲਬ ਕਿ ਵੀਡੀਓ ਬਣਾਉਣੀ ਹੋਈ, ਕਿਉਂਕਿ ਫਿਰ ਟਾਈਮ ਨਹੀਂ ਲੱਗਿਆ। ਅਤੇ ਬਾਕੀ ਇਹ ਆਪਣੀ ਦੂਸਰੇ ਦਿਨ ਦੀ ਵੀਡੀਓ ਆ। ਦੂਸਰੇ ਦਿਨ ਫਿਰ ਆਪਾਂ ਸਵੇਰ ਟਾਈਮ ਆਪਾਂ ਕਮਰੇ 'ਚ ਝਾੜੂ ਲਾਇਆ। ਝਾੜੂ ਲਾਉਣ ਤੋਂ ਬਾਅਦ ਫਿਰ ਆਪਾਂ ਉੱਧਰ ਪਸ਼ੂਆਂ ਦਾ ਕਰਿਆ ਸੀ। ਲਓ ਜੀ, ਪਹਿਲਾਂ ਆਪਾਂ ਝਾੜੂ ਲਾ ਦੀ ਕਮਰਿਆਂ 'ਚ, ਬਾਕੀ ਰਹਿੰਦੇ ਕੰਮ ਆਪਾਂ ਫਿਰ ਕਰਦੇ ਹਾਂ। ਲਓ ਜੀ, ਕਮਰੇ ਆਪਾਂ ਸੁੰਬਰਨੇ ਸੁੰਬਰਤੇ ਸੀਗੇ। ਕਮਰੇ ਸੁੰਬਰਨੇ ਤੋਂ ਬਾਅਦ ਮੈਂ ਕਿਹਾ ਚੱਲ ਹੁਣ ਨਾਲ ਲੱਗਦੇ ਪੋਚਾ ਲਾ ਦਿੰਦੀ ਹਾਂ, ਕਿਉਂਕਿ ਫਿਰ ਹਵਾ ਚੱਲ ਪੈਂਦੀ ਕਈ ਵਾਰੀ, ਪੱਤੇ ਪੁੱਤੇ ਇੱਧਰ ਉੱਡ ਕੇ ਆਈ ਜਾਂਦੇ ਆ। ਇਹਦੇ ਕਰਕੇ ਮੈਂ ਕਿਹਾ ਚੱਲ ਪਹਿਲਾਂ ਪਹਿਲਾਂ ਪੋਚਾ ਲਾ ਦਿੰਦੀ ਹਾਂ, ਅਤੇ ਫਿਰ ਹਵਾ ਨਾਲ ਪੱਤੇ ਉੜੀ ਜਾਂਦੇ ਆ ਅਤੇ ਕੂੜਾ ਇਕੱਠਾ ਨਹੀਂ ਹੁੰਦਾ, ਸਾਰਾ ਬਰਾਂਡੇ 'ਚ ਆ ਜਾਂਦਾ। ਇਹਦੇ ਕਰਕੇ ਮੈਂ ਕਿਹਾ ਚੱਲ ਪਹਿਲਾਂ ਫਟਾਫਟ ਪੋਚਾ ਲਾ ਦਿੰਦੀ ਹਾਂ ਅਤੇ ਨਾਲੇ ਸੁੱਕ ਜੂਗਾ। ਵੀ ਹੁਣ ਧੁੱਪਾਂ ਵੀ ਹੈਗੀ ਆ, ਸਵੇਰ ਟਾਈਮ ਤਾਂ ਹੁਣ ਸਿਆਲਾਂ 'ਚ ਤਾਂ ਹੁਣ ਵੀ ਸਵੇਰ ਟਾਈਮ ਹੀ ਪੋਚਾ ਲੱਗਿਆ ਕਰੂਗਾ, ਕਿਉਂਕਿ ਗਰਮੀਆਂ 'ਚ ਤਾਂ ਜਦੋਂ ਮਰਜ਼ੀ ਪੋਚਾ ਲਾ ਲਾ ਸੁੱਕ ਜਾਂਦਾ, ਕਿਉਂਕਿ ਗਰਮੀ ਹੁੰਦੀ ਆ। ਅਤੇ ਸਿਆਲਾਂ ਦੇ ਵਿੱਚ ਤਾਂ ਫਿਰ ਪੋਚਾ ਥੋੜ੍ਹਾ ਜਿਹਾ ਸਾਝਰੇ ਲਾਉਣਾ ਪੈਂਦਾ, ਫਿਰ ਐਂ ਹੁੰਦਾ ਵੀ ਟਾਈਮ ਨਾਲ ਸੁੱਕ ਜਾਵੇ। ਅਤੇ ਲਓ ਜੀ, ਪਹਿਲਾਂ ਆਪਾਂ ਪੋਚਾ ਲਾ ਲਈਏ। ਪੋਚਾ ਲਾਉਣ ਤੋਂ ਬਾਅਦ ਆਪਾਂ ਹਲੇ ਰੋਟੀ ਟੁੱਕ ਦਾ ਕਰਨਾ ਸੀਗਾ ਅਤੇ ਪਸ਼ੂਆਂ ਨੂੰ ਵੀ ਮੈਂ ਨਲਾਉਣਾ ਸੀਗਾ, ਮੱਝਾਂ ਨਲਾਉਣਾ ਸੀਗਾ। ਮੈਂ ਕਿਹਾ ਚੱਲ ਪਹਿਲਾਂ ਪੋਚੇ ਪੁੱਚੇ ਦਾ ਨਿਬੇੜ ਕੇ ਆਪਾਂ ਇੱਧਰ, ਫਿਰ ਆਪਾਂ ਉੱਧਰ ਪਸ਼ੂਆਂ ਦਾ ਕਰਾਂਗੇ। ਲਓ ਜੀ, ਪਹਿਲਾਂ ਆਪਾਂ ਪੋਚਾ ਲਾ ਲਈਏ। ਲਓ ਜੀ, ਆਪਣਾ ਪੋਚੇ ਦਾ ਨਿਬੜ ਗਿਆ ਸੀਗਾ ਉੱਧਰ ਅਤੇ ਆਪਾਂ ਪਸ਼ੂਆਂ ਨੂੰ ਵੀ ਨਲਾਤਾ ਸੀਗਾ ਅਤੇ ਆਪਣੇ ਮਤਲਬ ਕਿ ਕਮਰੇ 'ਚ ਵੀ ਰੜਕਾ ਲੱਗ ਗਿਆ ਸੀਗਾ ਅਤੇ ਬਰਾਂਡੇ 'ਚ ਵੀ ਆਪਣੇ ਝਾੜੂ 'ਤੇ ਲਾਤਾ ਸੀਗਾ ਅਤੇ ਨਾਲੇ ਪੋਚਾ ਪੁਚਾ ਲਾਤਾ ਸੀ। ਕੰਮ ਸਾਰਾ ਨਿਬੜ ਗਿਆ ਸੀਗਾ ਅਤੇ ਆਪਾਂ ਕੱਪੜੇ ਧੋਤੇ ਸੀਗੇ। ਮੈਂ ਕਿਹਾ ਚੱਲ ਸੁੱਕ ਗਏ ਨੇ ਕੱਪੜੇ, ਨਾਲ ਦੀ ਨਾਲ ਹੁਣ ਕੱਪੜੇ ਨੂੰ ਤਹਿ ਲਾ ਦਿੰਦੀ ਹਾਂ। ਅਤੇ ਧੁੱਪਾਂ ਬੈਠ ਕੇ ਨਾਲੇ ਮੈਂ ਕੱਪੜੇ ਨੂੰ ਤਹਿ ਲਾਤੀ ਸੀ, ਕਿਉਂਕਿ ਹੁਣ ਅੰਦਰ ਛਾਵਾਂ ਤਾਂ ਬਣਨੇ ਨੂੰ ਜੀਅ ਨਹੀਂ ਕਰਦਾ, ਕਮਰੇ ਤਾਂ ਬਹੁਤ ਠੰਡ ਲੱਗਦੀ ਆ। ਹੁਣ ਤਾਂ ਸਿਆਲੋ ਸਿਆਲ ਵਿਹੜੇ 'ਚ ਬਾਹਰ ਧੁੱਪੇ ਬੈਠਿਆ ਕਰਨਾ, ਧੁੱਪਾਂ ਹੁਣ ਤਾਂ ਬਹੁਤ ਚੰਗੀ ਲੱਗਦੀ ਆ। ਅਤੇ ਬਾਕੀ ਲਓ ਜੀ, ਮੈਂ ਹੁਣ ਕੱਪੜੇ ਤੈਅ ਲੱਗ ਗਈ ਸੀ ਮਾਰਨ। ਕੱਪੜੇ ਤੈਅ ਮਾਰਨ ਤੋਂ ਬਾਅਦ ਆਪਣਾ ਸਾਰਾ ਕੰਮ ਨਿਬੜ ਗਿਆ, ਆਪਾਂ ਉੱਧਰ ਪਸ਼ੂਆਂ ਦਾ ਵੀ ਨਿਬੇੜਤਾ ਸੀਗਾ। ਲਓ ਜੀ, ਪਹਿਲਾਂ ਆਪਾਂ ਕੱਪੜੇ ਤੈਅ ਮਾਰ ਦਈਏ, ਆਪਾਂ ਬਾਕੀ ਜਿਹੜੇ ਕੰਮ ਰਹਿੰਦੇ ਆ ਛੋਟੇ ਮੋਟੇ ਆਪਾਂ ਆਪਾਂ ਫੇਰ ਦੇਖਦੇ ਹਾਂ, ਉਹ ਫੇਰ ਕਰਦੇ ਹਾਂ। ਪਹਿਲਾਂ ਆਪਾਂ ਕੱਪੜੇ ਤੈਅ ਮਾਰ ਦਈਏ।
ਲਓ ਜੀ, ਹੁਣ ਹੋ ਗਿਆ ਜੀ ਸ਼ਾਮ ਦਾ ਟਾਈਮ ਅਤੇ ਆਪਾਂ ਉੱਧਰ ਪਸ਼ੂਆਂ ਦਾ ਨਿਬੇੜ ਆਏ ਸੀਗੇ। ਪਸ਼ੂਆਂ ਦਾ ਨਿਬੇੜ ਕੇ ਆ ਕੇ ਆਪਾਂ ਦਾਲ ਦੂਲ ਤਾਂ ਬਣਾ ਲਈ ਸੀਗੀ ਅਤੇ ਫਿਰ ਬੱਚਿਆਂ ਨੇ ਡਿਮਾਂਡ ਕਰਤੀ, ਬੱਚੇ ਕਹਿੰਦੇ ਅੱਜ ਪ੍ਰਸ਼ਾਦ ਖਾਣਾ, ਕੜਾਹ ਬਣਾ। ਫਿਰ ਮੈਂ ਪ੍ਰਸ਼ਾਦ ਬਣਾਉਣ ਲੱਗ ਗਈ ਸੀ। ਆਪਣੀ ਦਾਲ ਤਾਂ ਬਣ ਗਈ ਸੀਗੀ ਅਤੇ ਬਾਕੀ ਦਾਲ ਨੂੰ ਤੜਕਾ ਲਾਉਣਾ ਰਹਿੰਦਾ ਸੀਗਾ। ਮੈਂ ਕਿਹਾ ਚੱਲ ਪਹਿਲਾਂ ਪ੍ਰਸ਼ਾਦ ਬਣਾ ਦਿੰਦੀ ਹਾਂ ਅਤੇ ਫਿਰ ਮੈਂ ਦਾਲ ਨੂੰ ਤੜਕਾ ਲਾਉਂਗੀ। ਲਸਣ ਗੱਠਾ ਤਾਂ ਆਪਾਂ ਛਿੱਲਿਆ ਚੀਰਿਆ ਪਿਆ ਸੀਗਾ ਅਤੇ ਬਾਕੀ ਦਾਲ ਨੂੰ ਤੜਕਾ ਲਾਉਣ ਤੋਂ ਬਾਅਦ ਫਿਰ ਆਪਾਂ ਰੋਟੀ ਪਕਾਵਾਂਗੇ। ਪਹਿਲਾਂ ਪ੍ਰਸ਼ਾਦ ਬਣਾ ਲਈਏ। ਲਓ ਜੀ, ਫਿਰ ਆਪਾਂ ਰੋਟੀ ਪਕਾਵਾਂਗੇ। ਚਲੋ ਠੀਕ ਹੈ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਜਦ ਤੱਕ ਦੇ ਲਈ ਹੱਸਦੇ ਰਹੋ, ਵਸਦੇ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ ਜੀ। ਧੰਨਵਾਦ ਜੀ।